ਦਲਜੀਤ ਸਿੰਘ ਜੀ, ਕਾਨੂੰਨ ਤਹਿਤ RSS ਦੇ ਉੱਤੇ ਕਹਿ ਲਓ ਕਿ ਇੱਕ ਪਾਬੰਦੀ ਲਾਈ ਗਈ ਸੀ ਕਿ ਕੋਈ ਵੀ ਸਰਕਾਰੀ ਕਰਮਚਾਰੀ RSS ਦੀ ਜਿਹੜੀ ਸ਼ਾਖਾਵਾਂ ਨੇ ਉਹਨਾਂ ਨੂੰ ਜੁਆਇਨ ਨਹੀਂ ਕਰ ਸਕਦਾ, ਪਰ ਹੁਣ ਕੇਂਦਰ ਸਰਕਾਰ ਵੱਲੋਂ ਇਸ ਰੋਕ ਨੂੰ ਹਟਾ ਦਿੱਤਾ ਗਿਆ ਹੈ, ਭਾਵ ਕਿ ਹੁਣ ਸਰਕਾਰੀ ਕਰਮਚਾਰੀ ਵੀ RSS ਦੀ ਸ਼ਾਖਾ ਨੂੰ ਜੁਆਇਨ ਕਰ ਸਕਦੇ ਨੇ। ਕਿਵੇਂ ਦੇਖਦੇ ਹੋ ਇਸ ਨਵੇਂ ਕਾਨੂੰਨ ਨੂੰ?
ਦੇਖੋ, 1966 ਦੇ ਵਿੱਚ ਇਹ ਜਿਹੜਾ ਕਾਨੂੰਨ ਸੀ ਬਣਿਆ ਸੀ ਕਿ RSS ਨਹੀਂ ਜੁਆਇਨ ਕੀਤੀ ਜਾ ਸਕਦੀ, ਸਰਕਾਰੀ ਜਿਹੜੇ ਸਰਕਾਰ ਦੇ ਵਿੱਚ ਬੈਠੇ ਹੋਏ ਪੋਲੀਟੀਸ਼ੀਅਨ ਕਹਿ ਲਈਏ ਜਾਂ ਫਿਰ ਹੋਰ ਜਿਹੜੇ ਲੋਕ ਨੇ ਉਹਨਾਂ ਵੱਲੋਂ, ਪਰ ਹੁਣ ਇਹ ਰੋਕ ਜਿਹੜੀ ਹਟਾ ਦਿੱਤੀ ਗਈ ਹੈ। ਬੇਸ਼ੱਕ 1966 'ਚ ਇਹ ਕਾਨੂੰਨ ਬਣਿਆ ਜ਼ਰੂਰ ਸੀ, ਪਰ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਾਨੂੰਨ ਦੀ ਬੜੀ ਵਰਤੋਂ ਕੀਤੀ ਗਈ ਹੈ? ਮਤਲਬ ਕਿ ਵੀ ਇਹਨੂੰ ਉਸੇ ਹੂਬਹੂ ਉਸੇ ਤਰੀਕੇ ਦੇ ਨਾਲ ਜੋ ਕਾਨੂੰਨ ਕਹਿੰਦਾ ਉਸੇ ਤਰੀਕੇ ਦੇ ਨਾਲ RSS ਤੋਂ ਦੂਰੀ ਬਣਾ ਲਈ ਗਈ ਸੀ? ਨਹੀਂ। ਹਾਲਾਂਕਿ ਇਨਡਾਇਰੈਕਟਲੀ ਸਾਰੇ ਜਿਹੜੇ ਨੇ, ਆਪਾਂ ਖਾਸ ਤੌਰ ਤੇ bjp ਦੀ ਗੱਲ ਕਰਦੇ ਹਾਂ, bjp ਦੇ ਵੱਡੇ ਵੱਡੇ ਲੀਡਰ ਜਿਹਦੇ ਵਿੱਚੋਂ ਨਰਿੰਦਰ ਮੋਦੀ ਹੋਰੀ ਨੇ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਆ, ਸੋ ਉਹ RSS ਦਾ ਇੱਕ ਮਤਲਬ ਕਹਿ ਲਈਏ ਵੀ ਬਹੁਤ ਸਰਗਰਮ ਮੈਂਬਰ ਰਹੇ ਆ, ਹੁਣ ਤੱਕ ਵੀ ਹੈ ਨੇ। ਸੋ ਇਹਦਾ ਮਤਲਬ ਕਿ ਕਾਨੂੰਨ ਦੇ ਉੱਤੇ ਜੇ ਕਾਨੂੰਨ ਬਣਿਆ ਸੀ ਤਾਂ ਉਹਦੀ ਕੋਈ ਇਹ ਨਹੀਂ ਹੈ ਭਈ ਦੁਰਵਰਤੋਂ ਨਹੀਂ ਹੋਈ, ਉਹਨੂੰ ਰੱਜ ਕੇ ਜਿਹੜਾ ਹੈ ਉਹਦੀ ਦੁਰਵਰਤੋਂ ਹੋਈ ਹੈ। ਇਨਡਾਇਰੈਕਟਲੀ bjp ਦੇ ਆਲਮੋਸਟ ਲੀਡਰ ਜਿਹੜੇ ਨੇ ਉਹ RSS ਦੇ ਨਾਲ ਜਿਹੜੇ ਆ ਉਹ ਰਲ ਕੇ ਚੱਲਦੇ ਰਹੇ ਆ ਤੇ ਉਹਨਾਂ ਦੀ ਪਾਲਿਸੀ ਨੂੰ ਅੱਗੇ ਵਧਾਉਂਦੇ ਰਹੇ ਆ। ਹੁਣ ਜਿਹੜਾ ਉਹ ਅੜਿੱਕਾ ਸੀ ਵੀ ਕਾਨੂੰਨ ਰੋਕਦਾ, ਉਹਨੂੰ ਵੀ ਹਟਾ ਦਿੱਤਾ ਅਗਲਿਆਂ ਨੇ। ਮਤਲਬ ਇਹਦੇ ਵਿੱਚ ਕੋਈ ਆਪਾਂ ਕਹੀਏ ਵੀ ਇਸ ਤਰ੍ਹਾਂ ਦਾ ਅਚੰਭਾ ਨਹੀਂ ਹੈ, ਮਤਲਬ ਕਿ ਇਹ ਹੋ ਗਿਆ ਜਾਂ ਇਸ ਤਰ੍ਹਾਂ ਨਹੀਂ ਸੀ ਹੋ ਸਕਦਾ। ਪਤਾ ਹੈ ਤੁਹਾਨੂੰ ਕਿ ਨਰਿੰਦਰ ਮੋਦੀ ਹੋਰੀ ਹੁਣ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ ਤੇ ਪਿਛਲੀ ਵਾਰ ਵੀ ਉਹਨਾਂ ਨੇ ਕਾਫੀ ਤਬਦੀਲੀਆਂ ਜਿਹੜੀਆਂ ਦੇਸ਼ ਦੇ ਕਾਨੂੰਨਾਂ ਦੇ ਵਿੱਚ ਕੀਤੀਆਂ ਤੇ ਇੱਕ ਏਜੰਡਾ ਜਿਹੜਾ ਹੈ ਮੋਹਨ ਭਾਗਵਤ ਹੋਰਾਂ ਦਾ ਕਿ ਜੇ ਸਭੀ ਹਿੰਦੂ ਹੈ ਦੇਸ਼ ਮੇਂ ਵਸਨੇ ਵਾਲੇ, ਸੋ ਉਹਨੂੰ ਇਹਨਾਂ ਨੇ ਫਿਰ ਹੁਣ ਗ੍ਰੀਨ ਸਿਗਨਲ ਦੇ ਦਿੱਤਾ ਆਹ ਕਾਨੂੰਨ ਹਟਾ ਕੇ। ਮਤਲਬ ਕਿ ਇਹ ਕਾਨੂੰਨ ਹੁਣ ਖਤਮ ਹੋ ਚੁੱਕਿਆ। ਹੁਣ ਜਿਹੜੇ ਤੁਹਾਡੇ MLA, ਤੁਹਾਡੇ MP ਨੇ, ਉਹ ਸਿੱਧੇ ਤੌਰ ਦੇ ਉੱਤੇ RSS ਦੇ ਸਦੱਸਿਆ ਯਾਨੀ ਕਿ ਮੈਂਬਰ ਜਿਹੜੇ ਨੇ ਉਹ ਹੋ ਸਕਦੇ ਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਤਾਂ ਆਲਰੇਡੀ RSS ਦੇ ਮੈਂਬਰ ਹੈ ਹੀ ਆ। ਸੋ ਇਹ ਹੁਣ ਕਿਤੇ ਨਾ ਕਿਤੇ ਰਾਹ ਪੱਧਰੇ ਕੀਤੇ ਜਾ ਰਹੇ ਨੇ, ਜਿਹੜਾ ਹਿੰਦੂ ਨੇਸ਼ਨ ਬਣਾਇਆ ਜਾਣਾ ਹੈ ਇਹਦੇ ਰਾਹ ਪੱਧਰੇ ਕੀਤੇ ਜਾ ਰਹੇ। ਤੇ ਬਹੁਤ ਸਾਰੇ ਕਾਨੂੰਨ ਐਸੇ ਹੁੰਦੇ ਜਿਵੇਂ 370 ਸੀ ਕਸ਼ਮੀਰ ਦੇ ਵਿੱਚ, ਸੋ ਉਹਨੂੰ ਤੋੜਨਾ ਵੀ ਇਹੀ ਇੱਕ ਰਾਹ ਪੱਧਰਾ ਕਰਨ ਦੀ ਇੱਕ ਸੀ, ਮਤਲਬ ਕਿ ਜਿਹੜਾ ਹਿੰਦੂ ਨੇਸ਼ਨ ਦਾ, ਕਿਉਂਕਿ ਜੇ 370 ਹੈ ਤੇ ਉਹਨਾਂ ਨੂੰ ਸਪੈਸ਼ਲ ਜਿਹੜੇ ਕਹਿ ਲਈਏ ਭਈ ਕਾਨੂੰਨ ਜਿਹੜੇ ਨੇ ਉਹ ਸਟੇਟ ਨੂੰ ਦਿੱਤੇ ਹੋਏ ਸੀਗੇ, ਉਹ ਉੱਥੇ ਇਸ ਤਰ੍ਹਾਂ ਨਹੀਂ ਹੋ ਸਕਦਾ, ਉੱਥੇ ਇਸ ਤਰ੍ਹਾਂ ਨਹੀਂ ਹੋ ਸਕਦਾ। ਸੋ ਉਹ 370 ਧਾਰਾ ਖਤਮ ਕਰਨ ਦਾ ਵੀ ਇਹੀ ਹੈ ਕਿ ਇੱਥੇ ਆ ਵੀ ਹੋ ਸਕਦਾ ਤੇ ਇੱਥੇ ਉਹ ਵੀ ਹੋ ਸਕਦਾ ਬਾਕੀ ਸਟੇਟਾਂ ਵਾਂਗ। ਹੋਰ ਬਹੁਤ ਸਾਰੇ ਜਿਹੜੇ ਕਾਨੂੰਨ ਨੇ ਜਿਹੜੇ ਹੌਲੀ-ਹੌਲੀ ਤਬਦੀਲ ਕੀਤੇ ਜਾ ਰਹੇ ਆ ਤੇ ਉਹਨਾਂ ਦਾ ਮਕਸਦ ਸਿਰਫ ਤੇ ਸਿਰਫ ਇੱਕ ਆ ਕਿ ਘੱਟ ਗਿਣਤੀਆਂ ਜਿਹੜੀਆਂ ਨੇ ਉਹਨਾਂ ਨੂੰ ਬਿਲਕੁਲ ਹੌਲੀ-ਹੌਲੀ ਕਰਕੇ ਅਸਿਮੀਲੇਟ ਕੀਤਾ ਜਾਵੇ ਤੇ ਜਿਹੜੇ ਹਿੰਦੂ ਨੇਸ਼ਨ ਵੱਲ ਜਿਹੜੇ ਆਪਣੇ ਕਦਮ ਵਧਾਏ ਜਾਣ। ਸੋ ਇੱਕ ਪਾਸੇ ਭਾਰਤ ਜਿਹੜਾ ਹੈ ਉਹ RSS ਜਾਂ ਫਿਰ ਹੋਰ ਐਸੇ ਲੋਕ ਨੇ ਜਿਨ੍ਹਾਂ ਨੂੰ ਅੱਗੇ ਲਿਆ ਕੇ ਤੇ ਹਿੰਦੂ ਨੇਸ਼ਨ ਵੱਲ ਵੱਧ ਰਿਹਾ, ਪਰ ਦੂਸਰੇ ਪਾਸੇ ਵੈਸਟ ਜਿਹੜਾ ਹੈ ਉਹ ਭਾਰਤ ਦੇ ਉੱਤੇ ਸ਼ਿਕੰਜਾ ਕੱਸਣ ਦੀ ਤਿਆਰੀ ਦੇ ਵਿੱਚ ਹੈ। ਮਤਲਬ ਨਰਿੰਦਰ ਮੋਦੀ ਹੋਰਾਂ ਦੀ ਸਰਕਾਰ ਜਿਹੜੀ ਹੈ ਉਹ ਇਹ ਕਹਿੰਦੀ ਹੈ ਵੀ ਲਓ ਜੀ ਅਸੀਂ ਹਿੰਦੂ ਨੇਸ਼ਨ ਬਣਾਉਣ ਜਾ ਰਹੇ ਹਾਂ ਬਹੁਤ ਜਲਦੀ, ਪਰ ਵੈਸਟ ਕਹਿੰਦਾ ਵੀ ਅਸੀਂ ਇਹ ਕੰਮ ਹੋਣ ਨਹੀਂ ਦੇਣਾ ਤੇ ਅਸੀਂ ਬਹੁਤ ਜਲਦੀ ਜਿਹੜਾ ਵਾਰ ਵਾਲੇ ਪਾਸੇ ਨੂੰ ਵੱਧ ਰਹੇ ਹਾਂ।
ਠੀਕ ਹੈ ਨਾ? ਸੋ ਜਿਹੜੇ ਡਿਪਲੋਮੈਟ ਨੇ ਅਮਰੀਕਨ ਜੋ ਭਾਰਤ ਦੇ ਵਿੱਚ ਨੇ, ਉਹਨਾਂ ਦਾ ਪਿਛਲੇ ਦਿਨੀ ਬਿਆਨ ਆਇਆ ਕਿ ਭਾਰਤ ਤੋਂ ਕੋਈ ਵਾਰ ਜਿਹੜੀ ਹੈ, ਲੜਾਈ ਜੰਗ ਦੂਰ ਨਹੀਂ ਹੈ। ਤੁਸੀਂ ਇਹ ਦੇਖੋ ਇਸ ਬਿਆਨ ਦੇ ਕਿਹੜੇ ਮਾਇਨੇ ਹੋ ਸਕਦੇ ਆ, ਕਿਉਂਕਿ ਅਮਰੀਕਾ ਜਿਹੜਾ ਹੈ ਉਹ ਰਣਨੀਤੀ ਤੈਅ ਕਰਦਾ ਪੂਰੀ ਪੂਰੀ ਦੁਨੀਆ ਦੇ ਵਿੱਚ ਕੀ ਹੋਣਾ ਕੀ ਨਹੀਂ ਹੋਣਾ। ਆਉਣ ਵਾਲੇ ਆਪਾਂ ਕਹੀਏ 50 ਸਾਲ ਦਾ ਉਹਨਾਂ ਨੂੰ ਪਤਾ ਹੁੰਦਾ ਵੀ ਕੀ ਕੀ ਕਿੱਥੇ ਕਿੱਥੇ ਹੋਣ ਵਾਲਾ ਤੇ ਕੀ ਉਹਨਾਂ ਨੇ ਕਰਨਾ। ਸੋ ਇਸ ਕਰਕੇ ਉਹਨਾਂ ਦੇ ਜਿਹੜੇ ਡਿਪਲੋਮੈਟ ਨੇ, ਉਹਨਾਂ ਨੇ ਇੱਕ ਸ਼ਬਦ ਵਰਤਿਆ, ਇੱਕ ਲਾਈਨ ਵਰਤੀ ਹੈ ਕਿ ਵਾਰ ਜਿਹੜੀ ਆ ਉਹ ਭਾਰਤ ਤੋਂ ਦੂਰ ਨਹੀਂ ਹੈਗੀ ਬਹੁਤੀ। ਸੋ ਤੁਸੀਂ ਦੇਖੋ ਵੀ ਇੱਕ ਪਾਸੇ ਹਿੰਦੂ ਨੇਸ਼ਨ ਬਣਾਉਣ ਦੀਆਂ ਤਿਆਰੀਆਂ ਨੇ, ਦੂਸਰੇ ਪਾਸੇ ਉਹ ਕਹਿੰਦੇ ਵੀ ਵਾਰ ਜਿਹੜੀ ਹੈ ਤੁਹਾਡੇ ਦਰਾਂ ਦੇ ਉੱਤੇ ਆਈ ਹੋਈ ਬੈਠੀ ਹੈ। ਸੋ ਇਹ ਕੁਝ ਹੋਰ ਪਕਾ ਰਹੇ ਨੇ, ਉਹ ਕੁਝ ਹੋਰ ਪਕਾ ਰਹੇ ਆ, ਪਰ ਇਹ ਤਾਂ ਭਵਿੱਖ ਦੱਸੇਗਾ ਹੁਣ ਗੱਲ ਜਾਣੀ ਕਿੱਧਰ ਨੂੰ ਹੈ, ਠੀਕ ਹੈ ਨਾ? ਮਣੀਪੁਰ ਦੇ ਵਿੱਚ ਹੋਈਆਂ ਘਟਨਾਵਾਂ ਜਾਂ ਫਿਰ ਜੋ ਪੰਜਾਬ ਦਾ ਇਸ ਵੇਲੇ ਰੌਲਾ ਚੱਲ ਰਿਹਾ ਪੂਰੀ ਦੁਨੀਆ ਦੇ ਵਿੱਚ ਉਹ ਹੋ ਗਿਆ, ਹੋਰ ਸਟੇਟਾਂ ਹੋ ਗਈਆਂ। ਸੋ ਇਹ ਸਾਰਿਆਂ ਨੂੰ ਲੈ ਕੇ ਕਿਤੇ ਨਾ ਕਿਤੇ ਮਾਮਲਾ ਜਿਹੜਾ ਹੈ ਉਹ ਭਖਦਾ ਜਾ ਰਿਹਾ। ਇਹ ਬੇਸ਼ੱਕ ਇਦਾਂ ਦੇ ਕਾਨੂੰਨ ਬਣਾਈ ਜਾਣ, ਇਹਦੇ ਨਾਲ ਜਿਹੜਾ ਹੈ ਇੱਕ ਹੋਰ ਵੈਸਟ ਨੂੰ ਨਾ ਇੱਕ ਹੋਰ ਆਪਾਂ ਕਹਿ ਲਈਏ ਵੀ ਉਹਨਾਂ ਨੂੰ ਇੱਕ ਪੋਜ਼ਿਟਿਵ ਜਿਹੜਾ ਹੈ ਇੱਕ ਪੁਆਇੰਟ ਮਿਲ ਜਾਂਦਾ ਕਿ ਉਹ ਆਹ ਕੁਛ ਕਰਨ ਜਾ ਰਹੇ ਨੇ। ਸਮਝੇ ਤੁਸੀਂ ਮੇਰੀ ਗੱਲ? ਉਹਨਾਂ ਲਈ ਹੋਰ ਰਾਹ ਪੱਧਰਾ ਹੁੰਦਾ ਜਦੋਂ ਇਸ ਤਰ੍ਹਾਂ ਦੇ ਕਾਨੂੰਨ ਬਣਦੇ ਆ। ਜੇ ਕੱਲ ਨੂੰ ਹਿੰਦੂ ਨੇਸ਼ਨ ਵੀ ਜਿਹੜਾ ਘੋਸ਼ਿਤ ਹੋ ਜਾਂਦਾ, ਕੀਤਾ ਜਾਂਦਾ ਹੈ ਆਉਂਦੇ 2-4 ਸਾਲ ਤੱਕ, ਇਹ ਵੀ ਇੱਕ ਵੈਸਟ ਲਈ ਮਤਲਬ ਕਿ ਭਾਰਤ ਦੇ ਉੱਤੇ ਜੰਗ ਵਿੱਢਣ ਦਾ ਇੱਕ ਬਹੁਤ ਆਪਾਂ ਕਹਿ ਲਈਏ ਵੀ ਪੋਜ਼ਿਟਿਵ ਪੁਆਇੰਟ ਜਿਹੜਾ ਹੈ ਉਹਨਾਂ ਨੂੰ ਮਿਲ ਜਾਊਗਾ ਵੀ ਹਾਂ ਹੁਣ ਰਾਹ ਪੱਧਰਾ ਕਰ ਦਿੱਤਾ ਗਿਆ, ਲਓ ਜੀ ਇਹਨਾਂ ਨੇ ਤਾਂ ਹਿੰਦੂ ਨੇਸ਼ਨ ਘੋਸ਼ਿਤ ਕਰ ਦਿੱਤਾ, ਘੱਟ ਗਿਣਤੀਆਂ ਹੁਣ ਖਤਰੇ ਦੇ ਵਿੱਚ ਨੇ, ਇਸ ਕਰਕੇ ਅਸੀਂ ਜੰਗ ਲਾ ਰਹੇ ਹਾਂ। ਉਹ ਭਾਵੇਂ ਕਿਸ ਪਾਸਿਓਂ ਵੀ ਲੱਗੇ, ਇਹ ਨਹੀਂ ਮੈਂ ਕਹਿੰਦਾ ਭਾਰਤ ਨਾਲ ਸਿੱਧੀ ਜੰਗ ਲਾਉਣਗੇ, ਪਰ ਉਹ ਇਸ ਤਰੀਕੇ ਦੀਆਂ ਤਿਆਰੀਆਂ ਕਰ ਰਹੇ ਆ। ਸੋ ਵੈਸਟ ਦੇਖ ਰਿਹਾ ਵੀ ਭਾਰਤ ਦੀਆਂ ਰਣਨੀਤੀਆਂ ਕੀ ਨੇ। ਉਹਨਾਂ ਨੇ ਪਿਛਲੇ ਯੂਰਪੀਅਨ ਯੂਨੀਅਨ ਦੇ ਵਿੱਚ ਵੀ ਮਣੀਪੁਰ ਦੇ ਜਿਹੜਾ ਘਟਨਾਕ੍ਰਮ ਹੋਇਆ ਨਾ, ਉਹਦੀ ਯੂਰਪੀਅਨ ਯੂਨੀਅਨ ਜਿਹੜੀ ਯੂਰਪੀਅਨ ਪਾਰਲੀਮੈਂਟ ਆ ਉਹਦੇ ਵਿੱਚ ਵੀ ਗੱਲ ਚੱਲੀ ਆ, ਉਹਦੇ ਉੱਤੇ ਵੀ ਬੜਾ ਇਤਰਾਜ਼ ਜਿਹੜਾ ਹੈ ਉੱਥੇ ਜਿਹੜਾ ਜਤਾਇਆ ਗਿਆ ਸੀਗਾ। ਸੋ ਇਹ ਤੁਸੀਂ ਦੇਖੋ ਵੀ ਹੁਣ ਦੁਨੀਆ ਕਿੱਧਰ ਨੂੰ ਜਾ ਰਹੀ ਹੈ ਤੇ ਕੀ ਕੀ ਬਣਨ ਜਾ ਰਿਹਾ, ਇਹ ਫਿਊਚਰ ਦੱਸੇਗਾ। ਆਉਣ ਵਾਲੇ 5-10 ਸਾਲ ਜਿਹੜੇ ਨੇ ਉਹ ਬਹੁਤ ਸੰਵੇਦਨਸ਼ੀਲ ਨੇ ਤੇ ਦੇਖੋ ਬਣਦਾ ਕੀ ਹੈ, ਜੋ ਜੋ ਹੋਏਗਾ ਤੇ ਆਪਾਂ ਆਪਣੇ ਦਰਸ਼ਕਾਂ ਨੂੰ ਸਾਰੀ ਗੱਲਬਾਤ ਦੱਸੀ ਜਾਵਾਂਗੇ। ਇਹ ਕਰੀ ਜਾਣ ਭਾਈ ਜਿਹੜੇ ਕਾਨੂੰਨ ਬਣਾਉਂਦੇ ਆ, RSS ਜੋ ਜੁਆਇਨ ਕਰ ਸਕਦਾ ਹੈ, ਕੋਈ ਹੋਰ ਕਰ ਸਕਦਾ, ਜੋ ਵੀ ਇਹ ਚਾਹੁੰਦੇ ਆ ਉਹ ਬਣਾਈ ਜਾਣ ਆਪਣੇ ਹਿਸਾਬ ਨਾਲ, ਪਰ ਜਿਹੜਾ ਦੁਨੀਆ ਜਿਹੜੀ ਤੈਅ ਕਰਦੀ ਪਈ ਹੈ ਨਾ, ਉਹ ਵੈਸਟ ਤੈਅ ਕਰਦਾ ਵੀ ਦੁਨੀਆ 'ਚ ਕੀ ਹੋਣਾ। ਸੋ ਉਹ ਵੀ ਪਤਾ ਲੱਗ ਜਾਏਗਾ ਆਉਂਦੇ ਦਿਨਾਂ ਦੇ ਵਿੱਚ। ਜੀ।
ਦਲਜੀਤ ਸਿੰਘ, ਉਰੇ ਬੜੀ ਹੈਰਾਨੀ ਦੀ ਗੱਲ ਹੈ ਕਿ ਇਲੈਕਸ਼ਨ ਤੋਂ ਪਹਿਲਾਂ, ਜੋ ਲੋਕ ਸਭਾ ਦੀ ਇਲੈਕਸ਼ਨ ਹੋਈਆਂ ਉਸ ਤੋਂ ਪਹਿਲਾਂ bjp ਦੇ ਪ੍ਰਧਾਨ ਵੱਲੋਂ ਕਿਹਾ ਗਿਆ ਸੀਗਾ ਕਿ ਹੁਣ bjp ਨੂੰ RSS ਦੀ ਲੋੜ ਨਹੀਂ ਹੈ, ਹੁਣ bjp ਆਪਣੇ ਦਮ ਤੇ ਸਰਕਾਰ ਬਣਾ ਸਕਦੀ ਹੈ, ਆਪਣੇ ਦਮ ਤੇ ਅੱਗੇ ਵਧ ਸਕਦੀ ਹੈ। ਪਹਿਲਾਂ ਤਾਂ ਐਵੇਂ ਦੇ ਬਿਆਨ ਆਣੇ ਇੱਕ ਦੂਜੇ ਦੇ ਸੈਪਰੇਸ਼ਨ ਦੇ, ਤੇ ਹੁਣ ਇੱਦਾਂ ਦੀ ਇਹ ਕਹਿ ਲਓ ਕਿ ਐਕਟੀਵਿਟੀ ਹੋ ਜਾਣੀ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਚੋਣਾਂ ਤੋਂ ਪਹਿਲਾਂ ਹੁਣ ਤੁਸੀਂ ਦੇਖੋ ਨਾ ਸੀਟਾਂ ਕਿੰਨੀਆਂ ਕੁ ਮਿਲੀਆਂ ਕਿਤੇ bjp ਨੂੰ। bjp ਨੂੰ ਬਹੁਤ ਘੱਟ ਸੀਟਾਂ ਮਿਲੀਆਂ ਨੇ ਤੇ ਬੜੀ ਆਪਾਂ ਕਹੀਏ ਵੀ ਜਿਹੜਾ ਹੈ ਕਿਵੇਂ ਸਮਝੌਤੇ ਕਰਕੇ ਤੇ ਇਹ ਸਰਕਾਰ ਜਿਹੜੀ ਦੁਬਾਰਾ ਹੋਂਦ ਦੇ ਵਿੱਚ ਆਈ ਹੈ। ਬਹੁਤ ਘੱਟ ਸੀਟਾਂ ਹੈ ਨਾ, ਮਤਲਬ ਬਰਾਬਰਤਾ ਹੀ ਕਹਿ ਲਓ ਵੀ ਦੋਨੋਂ ਪਾਸੇ ਹੋਈ ਪਈ ਸੀ, ਵੀ ਜੇ ਉਹ ਜਿਹੜੀਆਂ ਨਾਲ ਦੀਆਂ ਸਹਿ ਪਾਰਟੀਆਂ ਜਿਹੜੀਆਂ ਹੈਗੀਆਂ, ਜਿਹੜੀਆਂ ਨਾਲ ਜਿਹੜੀਆਂ ਗਠਬੰਧਨ ਕਰਕੇ ਲੜਦੀਆਂ, ਜੇ ਉਹ ਸਮਰਥਨ ਨਾ ਦਿੰਦੀਆਂ ਤੇ ਇਹ ਸਰਕਾਰ ਬਣਨੀ ਨਹੀਂ ਸੀ। ਸੋ ਇਹ ਕਿਤੇ ਨਾ ਕਿਤੇ bjp ਨੂੰ ਪਤਾ ਸੀ, ਨਰਿੰਦਰ ਮੋਦੀ ਹੋਰੀ ਆਪ ਜਿਹੜੇ ਨੇ ਹੱਕੇ ਬੱਕੇ ਸੀ ਜਾਂ ਉਹ ਪਰੇਸ਼ਾਨ ਸੀ ਕਿ ਇਸ ਵਾਰ ਜਿਹੜਾ ਔਖਾ ਲੱਗਦਾ। ਇਸ ਕਰਕੇ ਚੋਣਾਂ ਦੇ ਵਿੱਚ ਤਾਂ ਬੜੇ ਬੜੇ ਵੱਡੇ ਬਿਆਨ ਦਿੱਤੇ ਜਾਂਦੇ ਆ, ਜਿਹੜੇ ਬਾਅਦ ਚ ਝੂਠ ਸਾਬਤ ਹੁੰਦੇ ਆ। ਸੋ ਇਸ ਕਰਕੇ ਇੱਕ ਉਹ ਬਿਆਨ ਜਿਹੜਾ ਦਿੱਤਾ ਜ਼ਰੂਰ ਗਿਆ ਸੀਗਾ, ਪਰ ਇਹ ਨਹੀਂ ਹੈ ਕਿ ਉਹ ਸੈਪਰੇਸ਼ਨ ਹੋ ਚੁੱਕੀ RSS ਨਾਲੋਂ। ਇਹ ਇੱਕ ਇੱਕੋ ਆਈਡੀਓਲੋਜੀ ਤੇ ਚੱਲਣ ਵਾਲੀ ਪਾਰਟੀ ਹੈ ਵੀ ਜਿਹੜੀ bjp ਹੈਗੀ ਆ, ਸੋ ਉਹ ਹੈਗੀ RSS। ਤੇ ਜੇ ਉਹਦਾ ਹੁਣ ਪ੍ਰਮਾਣ ਹੀ ਲੈਣਾ ਤੇ ਤੁਹਾਡੇ ਸਾਹਮਣੇ ਆ, ਤੁਸੀਂ ਆਪ ਸਵਾਲ ਪੁੱਛਿਆ ਕਿ ਇੱਕ RSS ਦੇ ਹੱਕ ਦੇ ਵਿੱਚ ਇੱਕ ਬਿਆਨ ਜਿਹੜਾ ਇੱਕ ਜਿਹੜੀ ਕਾਨੂੰਨ ਹੈ ਉਹ ਬਣਾ ਦਿੱਤਾ ਗਿਆ। ਸੋ ਇੱਥੋਂ ਪਤਾ ਲੱਗ ਜਾਣਾ ਚਾਹੀਦਾ ਵੀ ਕਿੰਨੀ ਕੁ ਸੈਪਰੇਸ਼ਨ ਹੋਈ ਹੈ ਤੇ ਜੇ ਕਿੰਨੇ ਕੁ ਅੰਦਰ ਖਾਤੇ ਜਾਂ ਬਾਹਰੋਂ ਬਾਹਰ ਜਿਹੜਾ ਹੈ ਉਹਨਾਂ ਦੇ ਨਾਲ ਕੀ ਕੀ ਰਿਸ਼ਤੇ ਜਿਹੜੇ ਹੈ ਉਹ bjp ਨਿਭਾ ਰਹੀ ਹੈ।
ਜੀ, ਜਿਸ ਦੇ ਤੁਹਾਡਾ ਧੰਨਵਾਦ ਕਰਦੇ ਹਾਂ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਖੁੱਲ੍ਹ ਕੇ ਰੱਖਣ ਦੇ ਲਈ। ਜਿੱਦਾਂ ਕਿ ਹੋਰ ਵੱਡਾ ਇਸ਼ੂ ਆਉਂਦਾ ਤੁਹਾਡੇ ਕੋਲ ਦੁਬਾਰਾ ਕਰਾਂਗੇ। ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।